ਸਤਿ ਸ਼੍ਰੀ ਅਕਾਲ, ਮਾਤਾ ਗੁਜਰੀ ਕਾਲਜ ਦਾ YouTube channel ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ ਗਗਨਦੀਪ ਕੌਰ ਤਹਿ ਦਿਲੋਂ ਸਵਾਗਤ ਕਰਦੀ ਹਾਂ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਨੈਸ਼ਨਲ ਨਿਊਜ਼ਪੇਪਰ ਡੇ ਅੱਜ ਅਸੀਂ ਮਨਾ ਰਹੇ ਹਾਂ ਅਤੇ ਉਸ ਦੇ ਸੰਬੰਧਿਤ ਹੀ ਅਸੀਂ ਇੱਕ ਖਾਸ ਪ੍ਰੋਗਰਾਮ ਲੈ ਕੇ ਆਏ ਹਾਂ ਅਤੇ ਸਾਡੇ ਨਾਲ ਮੌਜੂਦ ਨੇ ਸੰਦੀਪ ਕੌਰ ਅਤੇ ਮੇਰੇ ਸਾਥੀ ਨੇ ਜੋ, ਅਤੇ ਉਹਨਾਂ ਤੋਂ ਅਸੀਂ ਅੱਜ ਇਸ ਦਿਨ ਬਾਰੇ ਕੁਛ ਗੱਲਬਾਤ ਕਰਾਂਗੇ। ਸੋ ਪਹਿਲਾਂ ਤਾਂ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ, ਜੀ ਆਇਆਂ ਨੂੰ ਜੀ। ਅਤੇ ਸੰਦੀਪ ਕੌਰ, ਮੇਰਾ ਪਹਿਲਾ ਕੁਐਸਚਨ ਤੁਹਾਡੇ ਤੋਂ ਇਹ ਹੈ ਕਿ ਅੱਜ ਦੇ ਟਾਈਮ 'ਚ ਅਖਬਾਰਾਂ ਦੀ ਕੀ ਮਹੱਤਤਾ ਹੈ?
ਅੱਜ ਦੇ ਟਾਈਮ 'ਚ ਅਖਬਾਰਾਂ ਦੀ ਓਨੀ ਹੀ ਮਹੱਤਤਾ ਜਿੰਨੀ ਪਹਿਲਾਂ ਸੀਗੀ।
ਹਾਂਜੀ ਹਾਂਜੀ।
ਸੋਸ਼ਲ ਮੀਡੀਆ ਦੇ ਆਉਣ ਨਾਲ ਅਖਬਾਰ ਦੀ ਮਹੱਤਤਾ ਨਹੀਂ ਘੱਟ ਜਾਂਦੀ। ਬੇਸ਼ੱਕ ਅਖਬਾਰ ਹੁਣ ਡਿਜੀਟਲ ਫੋਰਮ 'ਚ ਆ ਗਏ, ਜਿਵੇਂ ਨਿਊਜ਼ ਪੇਪਰ ਹੋ ਗਏ, ਈ ਬੁੱਕਸ ਹੋ ਗਈਆਂ, ਇਹ ਸਾਰੇ ਅਖਬਾਰ ਦੇ ਹੀ ਫੋਰਮ ਨੇ।
ਹਾਂਜੀ ਹਾਂਜੀ।
ਆਪਾਂ ਹਾਰਡ ਕਾਪੀ ਨੂੰ ਵੀ ਅਖਬਾਰ ਦੀ ਓਨੀ ਮਹੱਤਤਾ ਦਿੰਦੇ ਹਾਂ ਜਿੰਨੀ ਈ ਨਿਊਜ਼ ਪੇਪਰ ਦੀ ਦਿੰਦੇ ਹਾਂ।
ਹਾਂਜੀ। ਅਤੇ ਅਸੀਂ ਦੇਖਦੇ ਹਾਂ ਜਦੋਂ ਪਹਿਲਾਂ ਦੇ ਟਾਈਮ 'ਚ ਅਖਬਾਰ 'ਚ ਕੁਛ ਲਿਮਿਟਡ ਜਾਣਕਾਰੀ ਹੀ ਮਿਲਦੀ ਸੀ, ਭਾਵੇਂ ਉਹ ਆਰਥਿਕ ਖੇਤਰ ਦੀ ਲਗਾ ਲਓ ਜਾਂ ਨਾ ਰਾਜਨੀਤਿਕ ਖੇਤਰ ਦੀ ਲਗਾ ਲਓ, ਅਤੇ ਹੁਣ ਇਹ ਜਾਣਕਾਰੀ ਬਹੁਤ ਹੀ ਅਡਵਾਂਸ ਹੋ ਗਈ, ਮਤਲਬ ਹਰ ਖੇਤਰ ਦੀ ਜਾਣਕਾਰੀ ਆਉਣ ਲੱਗ ਗਈ। ਅਤੇ ਇਹਦੇ ਵਿੱਚ ਜਿਹੜਾ ਇਹ ਚੇਂਜਸ ਨੇ, ਇਹ ਕਿਉਂ ਆਈਆਂ ਨੇ?
ਦੇਖੋ, ਜਿਵੇਂ ਤੁਸੀਂ ਕਿਹਾ ਪਹਿਲਾਂ ਸਿਰਫ ਦੋ ਤਿੰਨ ਖੇਤਰਾਂ 'ਚ ਜਾਣਕਾਰੀ ਆਉਂਦੀ, ਜਿਵੇਂ ਰਾਜਨੀਤਿਕ, ਆਰਥਿਕ। ਹੁਣ ਦੇ ਅਖਬਾਰਾਂ 'ਚ ਜਾਂ ਹੁਣ ਵਾਲੇ ਨਿਊਜ਼ ਪੇਪਰਾਂ 'ਚ ਨਾ ਸਾਰੇ ਸੰਸਾਰ ਦੀ ਜਾਂ ਸਾਰੇ ਹੀ ਖੇਤਰਾਂ ਦੀ ਜਾਣਕਾਰੀ ਮਿਲਦੀ ਹੈ। ਜਿਵੇਂ ਲਾ ਲਓ ਰਾਜਨੀਤਿਕ, ਅਰਥ ਸ਼ਾਸਤਰ ਵਾਲੀ, ਸਪੋਰਟਸ, ਐਂਟਰਟੇਨਮੈਂਟ, ਇੰਟਰਨੈਸ਼ਨਲ, ਸਾਰੇ ਖੇਤਰ ਦੀ ਜਾਣਕਾਰੀ ਆਪਾਂ ਨੂੰ ਮਿਲਦੀ ਹੈ। ਪਹਿਲਾਂ ਵਾਲੇ ਟਾਈਮ 'ਚ ਇੰਨੇ ਆਪਣੇ ਕੋਲ ਉਹ ਗੱਲਬਾਤ ਕਰਨ ਲਈ ਸਾਧਨ ਨਹੀਂ ਸੀਗੇ ਜਿਹਦੇ ਨਾਲ ਆਪਾਂ ਜਾਣਕਾਰੀ ਹਾਸਲ ਕਰ ਸਕੀਏ। ਹੁਣ ਵਾਲੇ ਟੈਕਨੋਲੋਜੀ ਜ਼ਮਾਨੇ 'ਚ ਆਪਣੇ ਕੋਲ ਇੰਨੀ ਟੈਕਨੋਲੋਜੀ ਵੱਧ ਗਈ ਹੈ ਕਿ ਆਪਾਂ ਸੰਸਾਰ ਦੇ ਕਿਸੇ ਵੀ ਖੇਤਰ 'ਚ ਜਾਣਕਾਰੀ ਹਾਸਲ ਕਰ ਸਕਦੇ ਹਾਂ। ਹੁਣ ਭਾਵੇਂ ਕਹਿ ਲਓ ਆਪਾਂ ਨੂੰ ਸਪੋਰਟਸ ਦੀ ਨਿਊਜ਼ ਚਾਹੀਦੀ ਹੈ, ਆਪਾਂ ਕਿਤੇ ਵੀ ਜਾ ਕੇ ਜਾਂ ਕਿਸੇ ਵੀ ਏਜੰਸੀ ਤੋਂ ਆਪਾਂ ਉਹ ਹਾਸਲ ਕਰ ਸਕਦੇ ਹਾਂ ਜਾਣਕਾਰੀ ਅਤੇ ਆਪਾਂ ਉਹਨੂੰ ਆਪਣੇ ਅਖਬਾਰ 'ਚ ਪੇਸ਼ ਕਰ ਸਕਦੇ ਹਾਂ ਅਤੇ ਉਹ ਜਾਣਕਾਰੀ ਨੂੰ ਆਪਾਂ ਅਖਬਾਰ 'ਚ ਪੂਰੀ ਐਨ ਸਹੀ ਤਰੀਕੇ ਨਾਲ, ਪੂਰੀ ਡਿਟੇਲ ਦੇ ਨਾਲ ਲਿਖਾਂਗੇ ਉਹ ਜਾਣਕਾਰੀ ਨੂੰ। ਪਹਿਲਾਂ ਸਿਰਫ ਆਪਣੇ ਕੋਲ ਲਿਮਟ ਹੁੰਦੀ ਸੀਗੀ ਵੀ ਆਪਣੇ ਕੋਲ ਸੰਸਾਰ ਦੇ ਜਾਂ ਦੂਜੇ ਦੇਸ਼ ਨਾਲ, ਦੂਜੇ ਰਾਜ ਨਾਲ ਸੰਪਰਕ ਕਰਨ ਨਾਲ ਆਪਣੇ ਕੋਲ ਕੋਈ ਜ਼ਰੀਆ ਨਹੀਂ ਸੀਗਾ। ਪਰ ਹੁਣ ਦੇ ਖੇਤਰ 'ਚ ਆਪਾਂ ਨੂੰ ਹਰੇਕ ਚੀਜ਼ ਮਿਲ ਚੁੱਕੀ ਹੈ, ਜਿਸ ਨਾਲ ਜਾਣਕਾਰੀ ਸਾਰੀ ਮਿਲ ਗਈ ਹੈ। ਅਤੇ ਇਹਦੇ ਵਿੱਚ ਪਹਿਲਾਂ ਅਰਥ ਸ਼ਾਸਤਰ ਜਾਂ ਰਾਜਨੀਤਿਕ ਹੁੰਦੀ ਸੀਗੀ, ਹੁਣ ਵਾਲੇ ਅਖਬਾਰਾਂ 'ਚ ਆਪਾਂ ਸ਼ੇਅਰ ਮਾਰਕੀਟਿੰਗ ਦਾ ਵੀ ਕਰ ਲੈਂਦੇ ਹਾਂ, ਖੇਡਾਂ ਵੀ ਆ ਜਾਂਦੀਆਂ ਆਪਣੇ ਕੋਲ, ਰਾਜਨੀਤਿਕ ਵੀ ਆ ਜਾਂਦੀ ਹੈ। ਹੋਰ ਆਪਾਂ ਇੱਥੋਂ ਤੱਕ ਕਿ ਆਪਣੇ ਜਿਹੜੇ ਵੀ ਆਪਣੇ ਪਾਠਕ ਨੇ ਉਹ ਆਪਾਂ ਨੂੰ ਫੀਡਬੈਕ ਦੇ ਜ਼ਰੀਏ ਆਪਾਂ ਨੂੰ ਲੇਖ ਭੇਜਦੇ ਨੇ, ਜੋ ਆਪਣੇ ਕੋਲ ਇੱਕ ਐਡੀਸ਼ਨ ਬਣ ਗਿਆ ਹੈ ਲਹਿਦਾ, ਜਿਸ ਨਾਲ ਆਪਾਂ ਲੋਕਾਂ ਨੂੰ ਉਹਨਾਂ ਦੀਆਂ ਜਿਹੜੀਆਂ ਯਾਦਾਂ ਨੇ ਉਹ ਆਪਾਂ ਉਹਨਾਂ ਨੂੰ ਪਾਠਕਾਂ ਤੱਕ ਪਹੁੰਚਾ ਸਕੀਏ।
ਅਤੇ ਹੁਣ ਜਿੱਦਾਂ ਤੁਸੀਂ ਸੋਸ਼ਲ ਮੀਡੀਆ ਦੀ ਗੱਲ ਕਰੀ ਆ, ਕਿਤੇ ਨਾ ਕਿਤੇ ਅਸੀਂ ਦੇਖਦੇ ਹਾਂ ਵੀ ਜਦੋਂ ਦਾ ਜਿਹੜਾ ਸੋਸ਼ਲ ਮੀਡੀਆ ਆਇਆ ਨਾ, ਲੋਕਾਂ ਨੇ ਜਿਹੜਾ ਅਖਬਾਰ ਪੜ੍ਹਨਾ ਥੋੜ੍ਹਾ ਘਟਾ ਦਿੱਤਾ ਕਿ ਜਿਹੜੀ ਉਹ ਇਨਫੋਰਮੇਸ਼ਨ ਜਿਹੜੀ ਪਹਿਲਾਂ ਲੋਕਾਂ ਨੂੰ ਮਿਲਦੀ ਸੀ, ਉਹ ਮਿਲਣੀ ਹੁਣ ਖਤਮ ਹੋ ਗਈ, ਜਾਂ ਊਂ ਹੀ ਲੋਕਾਂ ਕੋਲ ਕੋਈ ਲੋਕ ਹੋਰ ਚੀਜ਼ਾਂ 'ਤੇ ਡਾਈਵਰਟ ਹੋ ਗਏ ਵੀ ਉਹਨਾਂ ਕੋਲ ਨਿਊਜ਼ਪੇਪਰ ਪੜ੍ਹਨ ਨੂੰ ਟਾਈਮ ਨਹੀਂ ਹੁੰਦਾ ਜਾਂ ਉਹ ਇੰਟਰਸਟਡ ਨਹੀਂ ਹੈਗੇ?
ਨਹੀਂ, ਇਹ ਨਹੀਂ ਕਹਿ ਸਕਦੇ ਵੀ ਆਪਾਂ ਅਖਬਾਰ ਪੜ੍ਹਨਾ ਉਹਨਾਂ ਨੇ ਘੱਟ ਕਰਤਾ ਜਾਂ ਸੋਸ਼ਲ ਮੀਡੀਆ ਦਾ ਉਹਨਾਂ ਨੇ ਪ੍ਰਭਾਵ ਪਿਆ। ਅਖਬਾਰ ਤਾਂ ਉਹ ਕਿਸੇ ਵੀ ਜ਼ਰੀਏ ਜਾਂ ਕਿਸੇ ਵੀ ਤਰੀਕੇ ਨਾਲ ਪੜ੍ਹਦੇ ਹੀ ਹੋਣੇ ਆ, ਜਾਂ ਹੁਣ ਅੱਜ ਕੱਲ੍ਹ ਤਾਂ ਈ ਐਡੀਸ਼ਨ ਹੋ ਗਏ ਨੇ, ਈ ਅਖਬਾਰ ਆਉਣ ਲੱਗ ਗਏ ਆਪਣੇ ਕੋਲ, ਕਿਉਂਕਿ ਵੀ ਹੁਣ ਵਾਲੇ ਬੱਚਿਆਂ ਕੋਲ ਜਾਂ ਵਿਦਿਆਰਥੀਆਂ ਕੋਲ ਇੰਨਾ ਸਮਾਂ ਨਹੀਂ ਹੁੰਦਾ ਕਿ ਉਹ ਅਖਬਾਰ ਨੂੰ ਪੜ੍ਹਨ, ਓਨਾ ਟਾਈਮ 2 ਘੰਟੇ ਦੇ ਸਕਣ ਅਖਬਾਰ ਨੂੰ। ਹੁਣ ਉਹ ਜਾਂ ਜਿੱਥੇ ਵੀ ਟਰੈਵਲ ਕਰਦੇ ਨੇ ਜਾਂ ਕਿਤੇ ਵੀ ਆਪਣੀ ਜੋਬ ਜਾਂਦੇ ਨੇ, ਉਹ ਆਪਣੇ ਫੋਨ 'ਚ ਈ ਨਿਊਜ਼ਪੇਪਰ ਖੋਲ੍ਹ ਕੇ ਪੜ੍ਹ ਲੈਂਦੇ ਆ, ਕਿਉਂਕਿ ਉਹ ਉਹਨਾਂ ਕੋਲ ਇੰਨਾ ਟਾਈਮ ਫਾਲਤੂ ਹੀ ਹੁੰਦਾ ਜਾਣ ਦਾ, ਉਹ ਉਸ ਟਾਈਮ ਨੂੰ ਆਪਣਾ ਖਿੱਚ ਲੈਂਦੇ ਨੇ ਉਹ ਤਾਂ ਜਾਂ ਪੜ੍ਹ ਲੈਂਦੇ ਨੇ ਉਸ ਉਹ ਟਾਈਮ ਨੂੰ।
ਡਾਈਵਰਟ ਕਰ ਲੈਂਦੇ ਨੇ ਉਹ ਟਾਈਮ।
ਅਤੇ ਜਿੱਥੋਂ ਤੱਕ ਤੁਸੀਂ ਕਿਹਾ ਵੀ ਘੱਟ ਕਰ ਲਏ ਆ ਪੜ੍ਹਨਾ ਇਹਨਾਂ ਨੇ, ਉਹ ਹੁਣ ਖੇਤਰਾਂ 'ਚ ਵੰਡਿਆ ਗਿਆ, ਸੋਸ਼ਲ ਮੀਡੀਆ ਆ ਗਿਆ, ਉਹ ਹੁਣ ਸੋਸ਼ਲ ਮੀਡੀਆ 'ਤੇ ਕਿਤੋਂ ਵੀ ਜਾਣਕਾਰੀ ਲੈ ਸਕਦੇ ਹਾਂ। ਪਰ ਸੋਸ਼ਲ ਮੀਡੀਆ ਥੋੜ੍ਹਾ ਜਿਹਾ ਐਂ ਵੀ ਕਹਿ ਸਕਦੇ ਹਾਂ ਆਪਾਂ ਨੂੰ ਅੱਧੀ ਕੱਚੀ ਪਕਾਈ ਜਾਣਕਾਰੀ ਮਿਲਦੀ ਹੈ, ਕੋਈ ਗਲਤ ਜਾਣਕਾਰੀ ਮਿਲਦੀ ਹੈ। ਪਰ ਅਖਬਾਰ ਜੋ ਅਜਿਹੀ ਚੀਜ਼ ਹੈ ਜਿੱਥੇ ਆਪਾਂ ਨੂੰ ਲਿਖਤੀ ਰੂਪ 'ਚ ਜਿਹਨੂੰ ਆਪਾਂ ਕਹਿ ਸਕਦੇ ਹਾਂ ਇੱਕ ਵੀ ਪੱਕਾ ਹਾਂ ਸਹੀ ਜਾਣਕਾਰੀ ਹੈ ਇਹ, ਆਪਾਂ ਨੂੰ ਉਹ ਸਿਰਫ ਅਖਬਾਰਾਂ ਤੋਂ ਹੀ ਮਿਲਦੀ ਹੈ।
ਭਰੋਸਾ ਹੈਗਾ ਮਤਲਬ ਅਖਬਾਰਾਂ 'ਤੇ।
ਪੂਰਾ ਭਰੋਸਾ, ਚਾਹੇ ਉਹ ਈ ਅਖਬਾਰ ਹੋਣ, ਪਰ ਉਹ ਹੈ ਤਾਂ ਲਿਖਤੀ ਰੂਪ 'ਚ ਆਪਣੇ ਕੋਲ। ਕਹਿ ਸਕਦੇ ਹਾਂ ਮਹੱਤਤਾ ਉਨੀ ਓ ਆ, ਪਰ ਵੰਡੀ ਗਈ ਮਹੱਤਤਾ।
ਹਾਂਜੀ, ਮਤਲਬ ਸਮਾਂ ਬਦਲ ਗਿਆ, ਚੀਜ਼ਾਂ ਬਦਲ ਗਈਆਂ, ਪਰ ਮਹੱਤਤਾ ਉਨੀ ਹੋ ਰਹੀ ਹੈ।
ਉਨੀ ਓ ਹੈ।
ਠੀਕ ਹੈ। ਅਤੇ ਤੁਸੀਂ ਹੁਣ ਈ ਨਿਊਜ਼ਪੇਪਰ ਦਾ ਜ਼ਿਕਰ ਕੀਤਾ ਹੈ, ਈ ਨਿਊਜ਼ਪੇਪਰ ਬਾਰੇ ਥੋੜ੍ਹਾ ਬਹੁਤ ਦੱਸੋ ਸਾਨੂੰ।
ਈ ਨਿਊਜ਼ਪੇਪਰ ਜਿਵੇਂ ਹੁਣ ਟੈਕਨੋਲੋਜੀ ਆ ਗਈ, ਸਮਾਰਟਫੋਨ ਆ ਗਏ ਸਾਰੇ ਕੋਲ। ਹੁਣ ਬੰਦਾ ਕਹਿੰਦਾ ਵੀ ਕਿੱਥੇ ਆਪਾਂ ਪਹਿਲਾਂ 5 ਰੁਪਈਏ ਲਾ ਕੇ ਅਖਬਾਰ ਖਰੀਦਦੇ ਹਾਂ ਨਾ, ਹੁਣ ਆਪਾਂ ਸਬਸਕ੍ਰਿਪਸ਼ਨ ਲੈ ਲੈਂਦੇ ਹਾਂ ਅਖਬਾਰਾਂ ਦੀ।
ਹਾਂਜੀ ਹਾਂਜੀ
ਸਬਸਕ੍ਰਿਪਸ਼ਨ ਤੋਂ ਆਏਂ ਆ ਵੀ ਆਪਾਂ ਅਖਬਾਰ ਕਿਸੇ ਵੀ ਸਮੇਂ ਕਿਸੇ ਵੀ ਟਾਈਮ ਪੜ੍ਹ ਸਕਦੇ ਹਾਂ। ਜੇ ਆਪਣੇ ਕੋਲ ਅੱਜ ਨਹੀਂ ਪੜ੍ਹ ਸਕਿਆ ਤਾਂ ਆਪਾਂ ਕੱਲ੍ਹ ਜਾ ਕੇ ਉਹ ਪਿਛਲਾ ਐਡੀਸ਼ਨ ਪੜ੍ਹ ਸਕਦੇ ਹਾਂ। ਹੁਣ ਅਖਬਾਰ ਦਾ ਐਂ ਸੀ, ਹਾਰਡ ਕਾਪੀ ਸੀ, ਆਪਣੇ ਕੋਲ ਖੋ ਗਿਆ, ਫਿਰ ਆਪਾਂ ਕਿੱਥੋਂ ਪੜ੍ਹਾਂਗੇ?
ਹਾਂਜੀ ਹਾਂਜੀ
ਫਿਰ ਫੋਨ 'ਚ ਐਂ ਆ, ਸਟੋਰ ਆਪਣੇ ਕੋਲ ਪਿਆ ਹੈ, ਆਰਕਾਈਵ 'ਚ ਹੈਗੀ ਆ, ਉਹ ਆਰਕਾਈਵ 'ਚ ਸਾਰੀ ਹੈਗੀ ਆ, ਪਿਛਲੇ ਇੱਕ ਮਹੀਨੇ ਦਾ ਪਿਆ ਪੂਰਾ ਆਪਣੇ ਕੋਲ ਅਖਬਾਰ, ਆਪਾਂ ਕਿਸੇ ਵੀ ਟਾਈਮ ਪੜ੍ਹ ਸਕਦੇ ਹਾਂ ਉਹਨੂੰ। ਉਸ ਤੋਂ ਆਪਾਂ ਨੂੰ ਜਾਣਕਾਰੀ ਵਾਧੂ ਮਿਲਦੀ ਹੈ, ਜੋ ਬੱਚਿਆਂ ਨੂੰ ਲਾਹੇਵੰਦ ਹੁੰਦੀ ਹੈ ਜਿਹੜੀ ਜਾਣਕਾਰੀ, ਉਹ ਸਾਰੀ ਲਿਖਤੀ ਰੂਪ 'ਚ ਮਿਲ ਜਾਂਦੀ ਹੈ।
ਹਾਂਜੀ ਹਾਂਜੀ ਅਤੇ ਜਿਵੇਂ ਕਿ ਅਸੀਂ ਦੇਖਦੇ ਹਾਂ ਵੀ ਅਖਬਾਰ ਵੈਸੇ ਤਾਂ ਜਿਹੜੀ ਜਾਣਕਾਰੀ ਆ ਹਰ ਇੱਕ ਇਨਸਾਨ ਲਈ ਜਾਣਨੀ ਬਹੁਤ ਜ਼ਰੂਰੀ ਹੈ, ਹੈ ਨਾ? ਪਰ ਮੇਨ ਜਿਹੜੇ ਨਿਊਜ਼ਪੇਪਰ ਨੇ ਉਹ ਕਿਹੜੀ ਫੀਲਡ ਦੇ ਜਿਹੜੇ ਲੋਕ ਨੇ ਉਹਨਾਂ ਲਈ ਜ਼ਿਆਦਾ ਲਾਹੇਵੰਦ ਸਿੱਧ ਹੁੰਦੇ ਆ?
ਇਹ ਫੀਲਡ 'ਚ ਜਿਵੇਂ ਪੱਤਰਕਾਰੀ ਵਿਸ਼ੇ ਨਾਲ ਜੁੜੇ ਹੋਏ ਨੇ, ਉਹਨਾਂ ਲਈ ਵੱਧ ਲਾਹੇਵੰਦ ਆ।
ਹਾਂਜੀ ਹਾਂਜੀ ਹਾਂਜੀ, ਇਹਨਾਂ ਨੇ ਮਤਲਬ ਕਿੱਦਾਂ ਲਾਹੇਵੰਦ ਨੇ?
ਲਾਹੇਵੰਦ ਜਿਵੇਂ ਹੁਣ ਖਬਰਾਂ ਪੜ੍ਹਨੀਆਂ ਨੇ ਇਹਨਾਂ ਨੇ, ਜਿਵੇਂ ਸਵੇਰੇ ਐਂਕਰਿੰਗ ਕਰਨੀ ਹੈ, ਸਵੇਰੇ ਆਪਣੀਆਂ ਰਿਪੋਰਟਾਂ ਦੇਣੀਆਂ ਨੇ, ਉਹ ਆਪਾਂ ਅਖਬਾਰ ਤੋਂ ਪੂਰੀ ਡਿਟੇਲ ਨਾਲ ਹੀ ਪੜ੍ਹਾਂਗੇ ਨਾ। ਹੁਣ ਆਪਾਂ ਅੱਧੀ ਅਧੂਰੀ ਜਾਣਕਾਰੀ ਜਨਤਾ ਤੱਕ ਪਹੁੰਚਾਵਾਂਗੇ, ਆਪਣੇ ਲਈ ਵੀ ਵਧੀਆ ਗੱਲ ਨਹੀਂ ਹੈ ਨਾ। ਅਤੇ ਫਿਰ ਆਪਾਂ ਹੁਣ ਅਖਬਾਰ ਨੂੰ ਪਹਿਲਾਂ ਪੜ੍ਹਾਂਗੇ, ਉਸ ਦੇ ਵਿੱਚ ਆਪਾਂ ਪੂਰੀ ਜਾਣਕਾਰੀ ਲਵਾਂਗੇ, ਜਿਹੜੀ ਵੀ ਆਪਾਂ ਰਿਪੋਰਟ ਕਰਨੀ ਹੈ। ਉਸ ਜਾਣਕਾਰੀ ਨੂੰ ਪੜ੍ਹ ਕੇ ਪੱਤਰਕਾਰ ਦੇ ਵਿਸ਼ੇ 'ਚ, ਮੇਨ ਗੱਲ ਤਾਂ ਅਖਬਾਰ ਪੜ੍ਹਨਾ ਜ਼ਰੂਰੀ ਹੈ, ਲਾਹੇਵੰਦ ਹੈ ਇਹ ਤਾਂ, ਕਿਉਂਕਿ ਪੱਤਰਕਾਰ ਤੋਂ ਅਖਬਾਰ ਪੜ੍ਹਨੇ ਬਿਨਾਂ ਕੋਈ ਫਿਰ ਪੱਤਰਕਾਰ ਕਾਹਦਾ?
ਹਾਂਜੀ ਹਾਂਜੀ
ਫਿਰ ਪੱਤਰਕਾਰ ਨੂੰ ਤਾਂ ਹਮੇਸ਼ਾ ਅਖਬਾਰ ਪੜ੍ਹਨਾ ਹੀ ਪੈਂਦਾ।
ਹਾਂਜੀ, ਅਤੇ ਜਿੱਦਾਂ ਪੱਤਰਕਾਰੀ ਖੇਤਰ ਦੀ ਤੁਸੀਂ ਗੱਲ ਕੀਤੀ ਆ ਵੀ ਜਿਹੜੇ ਵਿਦਿਆਰਥੀ ਨੇ ਆਪਣਾ ਜਿਹੜਾ ਸਫ਼ਰ ਸ਼ੁਰੂ ਕਰਦੇ ਨੇ ਪੱਤਰਕਾਰੀ ਖੇਤਰ ਦੇ ਅੰਦਰ, ਤਾਂ ਉਹਨਾਂ ਲਈ ਅਖਬਾਰ ਕਿਸ ਤਰ੍ਹਾਂ ਲਾਹੇਵੰਦ ਸਿੱਧ ਹੁੰਦਾ? ਮਤਲਬ ਉਹ ਕੀ ਕੁਛ ਕਰਦੇ ਆ ਅਖਬਾਰ ਦੇ ਲਈ, ਅਖਬਾਰ ਉਹਨਾਂ ਲਈ ਕੀ ਕੁਛ ਕਰ ਰਿਹਾ?
ਦੇਖੋ, ਪੱਤਰਕਾਰੀ ਦੇ ਖੇਤਰ ਵਿੱਚ ਹੁਣ ਮੇਨ ਤਾਂ ਉਹਨਾਂ ਦਾ ਜਿਹੜਾ ਹੈਗਾ ਇਹ ਅਖਬਾਰ ਹੀ ਹੈ। ਮੇਨ ਸਾਧਨ ਤਾਂ ਅਖਬਾਰ ਹੈ। ਅਖਬਾਰ ਤੋਂ ਬਿਨਾਂ ਪੱਤਰਕਾਰ ਕਾਹਦਾ?
ਹਾਂਜੀ।
ਅਖਬਾਰ ਉਹਨਾਂ ਨੂੰ ਹਮੇਸ਼ਾ ਪੜ੍ਹਨਾ ਹੀ ਪੈਣਾ। ਫਿਰ ਐਂ ਤਾਂ ਕਹਿ ਨਹੀਂ ਸਕਦੇ ਆਪਾਂ ਵੀ ਜਿਵੇਂ ਹੁਣ ਅਖਬਾਰ ਨਹੀਂ ਪੜ੍ਹਾਂਗੇ, ਚੱਲ ਕਰ ਲਾਂਗੇ ਪੱਤਰਕਾਰੀ।
ਸਹੀ ਗੱਲ ਹੈ।
ਨਹੀਂ ਤਾਂ ਵਿਦਿਆਰਥੀਆਂ ਨੂੰ ਤਾਂ ਮੇਰੀ ਖਾਸ ਅਪੀਲ ਹੀ ਹੈ ਵੀ ਉਹ ਜੇ ਵਿਸ਼ੇ ਨਾਲ ਜੁੜੇ ਨੇ ਤਾਂ ਅਖਬਾਰ ਜ਼ਰੂਰ ਪੜ੍ਹਨ।
ਹਾਂਜੀ ਹਾਂਜੀ
ਕਿਉਂਕਿ ਉਹਨਾਂ ਦਾ ਪਹਿਲਾ ਹੀ ਸਾਧਨ ਇਹ ਹੈ।
ਹਾਂਜੀ ਹਾਂਜੀ ਅਤੇ ਅਸੀਂ ਇੱਕ ਐਡੀਟੋਰੀਅਲ ਪੇਜ ਬਾਰੇ ਗੱਲ ਕਰਦੇ ਹਾਂ ਹੁਣ, ਉਹਦੇ ਵਿੱਚ ਅਸੀਂ ਆਰਟੀਕਲ ਵੀ ਦੇਖ ਸਕਦੇ ਹਾਂ ਅਤੇ ਲੈਟਰ ਟੂ ਐਡੀਟਰ ਦੇਖ ਸਕਦੇ ਨੇ।
ਅਖਬਾਰ ਹੀ।
ਉਹ ਮਤਲਬ ਕਿਹੜੇ ਕਿਹਨਾਂ ਵਾਸਤੇ ਹੁੰਦੇ ਨੇ, ਵੀ ਕੌਣ ਉੱਥੇ ਭੇਜਦਾ ਏ ਜਾਂ ਕੌਣ ਕੌਣ ਭੇਜ ਸਕਦਾ ਉੱਥੇ?
ਇਹ ਇੱਕ ਖਾਸ ਖਾਸ ਵਿਸ਼ਾ ਹੁੰਦਾ ਇਹ ਪੱਤਰਕਾਰ ਦੇ ਉਹ 'ਚ, ਅਖਬਾਰਾਂ 'ਚ।
ਹਾਂਜੀ।
ਇਹਦੇ ਵਿੱਚ ਇੱਕ ਤਾਂ ਆਪਣੀ ਕੋਈ ਸ਼ਖਸੀਅਤ ਲਿਖ ਸਕਦੀ ਹੈ ਆਰਟੀਕਲ, ਕੋਈ ਪਾਠਕ ਲਿਖ ਸਕਦਾ, ਤੁਸੀਂ ਹੋ, ਮੈਂ ਹੋ, ਆਪਾਂ ਦੋਨੇ ਹੀ ਲਿਖ ਸਕਦੇ ਹਾਂ, ਕੋਈ ਵੀ ਲਿਖ ਸਕਦਾ ਇਸ ਨੂੰ। ਦੇਖੋ, ਪੱਤਰਕਾਰੀ ਦੇ ਖੇਤਰ ਜਾਂ ਵਿਸ਼ੇ 'ਚ ਜਿਹੜਾ ਵੀ ਆਪਣਾ ਸੰਪਾਦਕੀ ਪੇਜ ਹੁੰਦਾ ਨਾ, ਉਹਦੇ ਵਿੱਚ ਆਪਾਂ ਨੂੰ ਜਾਂ ਪਾਠਕਾਂ ਦੇ ਉਹ ਹੁੰਦੇ ਆ।
ਖੱਤ ਜੀ।
ਹਾਂਜੀ, ਪਾਠਕਾਂ ਦੇ ਖੱਤ, ਪਾਠਕਾਂ ਦੇ ਲੇਖ ਹੁੰਦੇ ਨੇ, ਆਰਟੀਕਲ ਹੁੰਦੇ ਨੇ, ਉਹ ਆਉਂਦੇ ਨੇ। ਜੇ ਆਪਾਂ ਆਪਣੇ ਵਿਸ਼ੇ ਨਾਲ ਜੁੜ ਕੇ ਆਪਾਂ ਹੀ ਭੇਜਾਂਗੇ ਅਖਬਾਰ ਨੂੰ, ਦੂਏ ਦਿਨ ਆਪਣਾ ਕੋਈ ਆਰਟੀਕਲ ਜਾਂ ਲੈਟਰ ਟੂ ਐਡੀਟਰ, ਸੰਪਾਦਕੀ ਪੇਜ 'ਤੇ ਕੁਛ ਵੀ ਆਉਂਦਾ ਆਪਣਾ, ਆਪਾਂ ਨੂੰ ਉਹ ਦੇਖ ਕੇ ਬਹੁਤ ਖੁਸ਼ੀ ਹੁੰਦੀ ਹੈ।
ਹਾਂਜੀ ਹਾਂਜੀ
ਕਿਉਂਕਿ ਉਹ ਮੇਰਾ ਨਾਮ ਅਖਬਾਰ 'ਚ ਆਇਆ, ਉਹਦੇ ਨਾਲ ਤਾਂ ਵੱਖਰੀ ਖੁਸ਼ੀ ਹੁੰਦੀ ਹੈ ਵੀ ਹਾਂ, ਅੱਜ ਮੇਰਾ ਵੀ ਨਾਮ ਆ ਗਿਆ। ਕਿਤੇ ਨਾ ਕਿਤੇ ਵਿਸ਼ੇ ਨਾਲ ਜੁੜੇ ਵਿਦਿਆਰਥੀਆਂ ਨੂੰ ਆਪਣੇ ਜੋ ਵੀ ਐਕਸਪੀਰੀਅੰਸ ਹੁੰਦਾ ਉਹ ਲਿਖ ਕੇ ਭੇਜਣਾ ਚਾਹੀਦਾ, ਜਿਸ ਨਾਲ ਉਹ ਵੀ ਕੁਛ ਨਾ ਕੁਛ ਨਵਾਂ ਸਿੱਖ ਸਕਣ।
ਹਾਂਜੀ ਹਾਂਜੀ। ਅਤੇ ਅਖੀਰ 'ਚ ਅਸੀਂ ਆਹੀ ਜਾਣਨਾ ਚਾਹੁੰਦੇ ਹਾਂ ਵੀ ਤੁਸੀਂ ਆਪਣੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਅਖਬਾਰ ਦੇ ਲਈ, ਵੀ ਅਖਬਾਰ ਪੜ੍ਹਨਾ ਸਹੀ ਹੈ ਉਹਨਾਂ ਲਈ ਜਾਂ ਜਿਹੜੇ ਨਹੀਂ ਪੜ੍ਹਦੇ, ਜਿਵੇਂ ਤੁਸੀਂ ਕਿਹਾ ਵੀ ਪੱਤਰਕਾਰੀ ਨਾਲ ਜੁੜ ਕੇ ਵੀ ਨਹੀਂ ਪੜ੍ਹਦੇ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਖਾਸ ਅਪੀਲ ਇਹ ਹੈ ਮੇਰੀ ਤਾਂ ਵੀ ਜਿਹੜੇ ਵਿਸ਼ੇ ਨਾਲ ਜੁੜੇ ਹੋਏ ਨੇ ਪੱਤਰਕਾਰੀ, ਉਹਨਾਂ ਨੂੰ ਤਾਂ ਅਖਬਾਰ ਪੜ੍ਹਨਾ ਹੀ ਪੜ੍ਹਨਾ ਚਾਹੀਦਾ। ਉਹ ਤਾਂ ਉਹਨਾਂ ਦਾ ਮੁੱਢਲਾ ਸਾਧਨ ਹੈ।
ਤੇ ਹੋਰ ਲੋਕ ਜਿਹੜੇ ਨਹੀਂ, ਮਤਲਬ ਇਸ ਫੀਲਡ ਨਾਲ ਨਹੀਂ ਜੁੜੇ ਹੋਏ?
ਉਹਨਾਂ ਨੂੰ ਵੀ ਸੰਦੇਸ਼ ਇਹ ਦੇਣਾ ਚਾਹੂੰਗੇ ਅਸੀਂ ਵੀ ਅਖਬਾਰ ਪੜ੍ਹਨਾ ਚਾਹੀਦਾ ਹੈ, ਕਿਉਂਕਿ ਚਾਹੇ ਅਖਬਾਰ ਉਹ ਹਾਰਡ ਕਾਪੀ 'ਚ ਪੜ੍ਹਨ, ਚਾਹੇ ਸੋਫਟ ਕਾਪੀ 'ਚ, ਅਖਬਾਰ ਤਾਂ ਪੜ੍ਹਨਾ ਚਾਹੀਦਾ, ਕਿਉਂਕਿ ਉੱਥੇ ਜਾਣਕਾਰੀ ਵੱਧ ਮਿਲਦੀ ਹੈ। ਲਿਖਤੀ ਰੂਪ 'ਚ ਹੁੰਦੀ ਹੈ, ਇੱਕ ਸਬੂਤ ਦੇ ਤੌਰ 'ਤੇ ਹੁੰਦੀ ਹੈ ਵੀ ਅਸੀਂ ਉੱਥੋਂ ਪੜ੍ਹੀ ਹੈ ਜਾਣਕਾਰੀ।
ਹਾਂਜੀ ਹਾਂਜੀ
ਸਹੀ ਹੁੰਦੀ ਹੈ, ਪੜ੍ਹਨਾ ਚਾਹੀਦਾ ਹੈ ਅਖਬਾਰ। ਐਂ ਨਹੀਂ ਮਹੱਤਤਾ ਘੱਟ ਜੂ, ਮਹੱਤਤਾ ਉਨੀ ਓ ਉਨੀ ਹੈ, ਕਿਉਂਕਿ ਕਹਿੰਦੇ ਨਹੀਂ ਕਿਸੇ ਚੀਜ਼ ਦੀ ਮਹੱਤਤਾ ਨਹੀਂ ਘਟਦੀ, ਮਹੱਤਤਾ ਉਨੀ ਓ ਰਹਿੰਦੀ ਹੈ।
ਹਾਂਜੀ ਹਾਂਜੀ
ਸੋ ਇਹੀ ਹੈ ਵੀ ਅਖਬਾਰ ਜ਼ਰੂਰ ਪੜ੍ਹਨਾ ਚਾਹੀਦਾ ਉਹਨਾਂ ਨੂੰ।
ਹਾਂਜੀ। ਸੋ ਇਹ ਸੀ ਖਾਸ ਗੱਲਬਾਤ ਮੇਰੇ ਸਾਥੀ ਸੰਦੀਪ ਕੌਰ ਨਾਲ। ਸੋ ਜਿਵੇਂ ਕਿ ਅਸੀਂ ਗੱਲਬਾਤ ਕਰੀ ਹੈ ਤੇ ਤੁਸੀਂ ਵੇਖਿਆ ਕਿ ਇੱਕ ਅਖਬਾਰ ਸਾਡੀ ਜ਼ਿੰਦਗੀ 'ਚ ਕਿੰਨੀ ਕੁ ਮਹੱਤਤਾ ਰੱਖਦਾ ਹੈ। ਸੋ ਅਸੀਂ ਵੀ ਆਪਣੇ ਦਰਸ਼ਕਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਅਖਬਾਰ ਤੁਹਾਡਾ ਮੁੱਢਲਾ ਸਰੋਤ ਨੇ। ਰੀਲਾਂ ਸਕਰੋਲ ਕਰਨ ਨਾਲ ਜਾਂ ਸੋਸ਼ਲ ਮੀਡੀਆ ਉੱਤੇ ਫਾਲਤੂ ਚੀਜ਼ਾਂ ਵੇਖਣ ਨਾਲ ਚੰਗਾ ਹੈ ਕਿ ਅਸੀਂ ਕੋਈ ਇਹੋ ਜਿਹੀ ਚੀਜ਼ ਪੜ੍ਹੀਏ ਜਿਹਦੇ ਨਾਲ ਸਾਨੂੰ ਜਾਣਕਾਰੀ ਮਿਲੇ, ਸਾਡੀ ਸੋਚ 'ਚ ਵਾਧਾ ਹੋਵੇ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡਾ ਇਹ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਵੇਗਾ। ਅਜਿਹੇ ਹੀ ਹੋਰ ਪ੍ਰੋਗਰਾਮ ਲੈ ਕੇ ਅਸੀਂ ਤੁਹਾਡੇ ਰੂਬਰੂ ਹੁੰਦੇ ਰਹਾਂਗੇ। ਧੰਨਵਾਦ।